ਤੁਸੀਂ ਦੇਖ ਰਹੇ ਹੋ Jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਤਾਂ ਅੱਜ ਦੀ ਖਬਰ ਨਿਕਲ ਕੇ Hoshiarpur ਦੇ ਹਲਕਾ ਸ਼ਾਮ ਚੁਰਾਸੀ ਦੇ ਡੰਡੋ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੀ ਦੇਰ ਰਾਤ ਪਿੰਡ ਦੇ ਵਿੱਚ ਤੇਂਦੂਆ ਦਾਖਲ ਹੋ ਜਾਂਦਾ ਹੈ। ਤਾਂ ਜੰਗਲੀ ਏਰੀਆ ਹੋਣ ਦੇ ਕਰਕੇ ਤੇਂਦੂਆ ਪਿੰਡ ਦੇ ਵਿੱਚ ਆ ਜਾਂਦਾ ਹੈ, ਤਾਂ ਉਸ ਦੇ ਵੱਲੋਂ ਪਾਲਤੂ ਪਸ਼ੂ ਨੂੰ ਵੀ, ਮੱਝ ਦੇ ਬੱਚੇ ਨੂੰ ਸ਼ਿਕਾਰ ਆਪਣਾ ਬਣਾਇਆ ਗਿਆ ਹੈ ਤੇ ਜ਼ਖਮੀ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਉੱਥੇ ਹੀ ਜਦੋਂ ਪਿੰਡ ਵਾਲੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਿਕ ਜਦੋਂ ਪਿੰਡ ਵਾਲੇ ਸਵੇਰੇ ਬਾੜੇ ਦੇ ਵਿੱਚ ਪਸ਼ੂਆਂ ਨੂੰ ਚਾਰਾ ਪਾਉਣ ਦੇ ਲਈ ਜਾਂਦੇ ਨੇ ਤਾਂ ਉਹ ਦੇਖਦੇ ਨੇ ਉੱਥੇ ਪਸ਼ੂ ਜ਼ਖਮੀ ਪਿਆ ਹੋਇਆ ਹੈ। ਤਾਂ ਉਹਨਾਂ ਇਹ ਵੀ ਦੱਸਿਆ ਕਿ ਪਿੰਡ ਦੇ ਵਿੱਚ ਪਹਿਲਾਂ ਵੀ ਕਈ ਵਾਰ ਤੇਂਦੂਆ ਜਿਹੜਾ ਕਿ ਆ ਚੁੱਕਿਆ ਹੈ, ਤਾਂ ਬੀਤੇ ਕੁਝ ਦਿਨ ਪਹਿਲਾਂ ਹੀ ਤੇਂਦੂਆ ਪਿੰਡ ਦੇ ਵਿੱਚ ਇੱਕ ਆਇਆ ਸੀ, ਤਾਂ ਉਹਨਾਂ ਨੂੰ ਜਿਹੜਾ ਕਿ ਮਹਿਕਮੇ ਵਾਲਿਆਂ ਦੇ ਵੱਲੋਂ ਰੈਸਕਿਊ ਕੀਤਾ ਗਿਆ ਸੀ। ਤਾਂ ਪਿੰਡ ਵਾਲਿਆਂ ਨੇ ਹੁਣ ਇਹ ਵੀ ਮਹਿਕਮੇ ਦੇ ਅੱਗੇ ਮੰਗ ਰੱਖੀ ਹੈ ਕਿ ਜੰਗਲੀ ਏਰੀਆ ਹੋਣ ਦੇ ਕਰਕੇ ਜਾਂ ਜੰਗਲਾਂ ਦੀ ਕਟਾਈ ਹੋਣ ਦੇ ਕਰਕੇ ਜੰਗਲੀ ਜਾਨਵਰ ਹੁਣ ਜਿਹੜੇ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਆ ਰਹੇ ਨੇ, ਤਾਂ ਇਸੇ ਤਰ੍ਹਾਂ ਦੇ ਨਾਲ ਅੱਜ ਵੀ ਜਿਹੜੀ ਕਿ ਇਹ ਘਟਨਾ ਵਾਪਰੀ ਹੈ, ਉਹਨਾਂ ਮਹਿਕਮੇ ਵਾਲਿਆਂ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਚੀਜ਼ ਦਾ ਕੋਈ ਹੱਲ ਕੀਤਾ ਜਾਵੇ ਤੇ ਜਾਨਵਰ ਜਾਂ ਤੇਂਦੂਏ ਨੂੰ ਇਸ ਨੂੰ ਰੈਸਕਿਊ ਕੀਤਾ ਜਾਵੇ, ਕਿਉਂਕਿ ਜਾਨਵਰਾਂ ਦੇ ਨਾਲ ਨਾਲ ਕਿਸੇ ਦਾ ਆਦਮੀ ਦਾ ਵੀ ਜਿਹੜਾ ਕਿ ਜਾਨੀ ਨੁਕਸਾਨ ਇਸ ਦੇ ਵਿੱਚ ਹੋ ਸਕਦਾ ਹੈ।
ਕਿੰਨੇ ਵਜੇ ਦੀ ਗੱਲ ਹੈ ਸਾਰੇ?
ਹੁਣ ਦੇਖਣ ਤਾਂ ਅਸੀਂ ਨਹੀਂ ਆਇਆ, ਸਵੇਰੇ ਚਾਰ ਵਜੇ ਆ ਕੇ ਦੇਖ।
ਅੱਜ ਸਵੇਰ ਦੀ ਗੱਲ ਹੈ।
ਹਾਂਜੀ, ਚਾਰ ਕੁ ਵਜੇ ਆਇਆ ਮੈਂ ਤਾਂ ਆਂਦੇ ਨੂੰ ਢਾਲ ਖਾ ਲਏ ਆ।
ਆ ਕਿੰਨੇ ਅ, ਮਤਲਬ ਕਿ- ਕਿ ਅੱਛਾ ਜੀ, ਖਾ ਲਿਆ ਹੋਇਆ ਸੀ। ਮਤਲਬ ਮੱਝ ਦਾ ਕੱਟਾ ਸੀ ਇਹ?
ਇਹ ਮੱਝ ਦੀ ਕੱਟੀ ਸੀ।
ਹਾਂਜੀ, ਮਤਲਬ ਮੱਝ ਦਾ ਕਿੰਨੇ ਖਾਦਾ ਕੱਟੂ?
ਮੱਝ ਦਾ ਬਾਘ ਨੇ।
ਵਾਘ ਨੇ। ਅੱਛਾ, ਬਾਘ ਜਿਹੜਾ ਤੁਹਾਡੇ ਪਿੰਡ ਪਹਿਲਾਂ ਵੀ ਆਇਆ, ਉਹ ਘਰ ਦੇ ਵਿੱਚ ਵੜ ਗਿਆ ਸੀ, ਫਿਰ ਇਹਨੂੰ ਰੈਸਕਿਊ ਵੀ ਕੀਤਾ।
ਹਾਂਜੀ, ਪੈੜ ਵੀ ਲੱਗੀ ਹੋਈ ਬਾਗ ਦੀ। ਹਾਂਜੀ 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 ਹਾਂਜੀ।
ਮਤਲਬ ਕਹਿਣ ਦਾ ਭਾਵ ਹੈਗਾ ਕਿ ਬਾਘ ਜਿਹੜਾ ਡਡੋ ਦੀ ਪਹਿਲੀ ਪਸੰਦ ਹੋ ਗਈ ਆ।
ਹੁਣ ਇਹ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਹਾਂ।
ਅੱਛਾ, ਮਤਲਬ ਤੁਹਾਡਾ ਕੱਟੂ ਖਾ ਲਿਆ ਉਹਨੇ, ਤੇ ਕਿੰਨੀ ਕੁ ਦਹਿਸ਼ਤ ਹੈਗੀ ਆ?
ਹਾਂਜੀ ਹਾਂਜੀ। ਹੁਣ ਤਾਂ ਬੰਦੇ ਤੋਂ ਵੀ ਖਤਰਾ ਹੀ ਹੈ ਤੇ ਹੁਣ ਇਹ ਫਿਲਹਾਲ ਜਿੱਦਾਂ ਹੁਣ ਅੱਜ ਖਾਦਾ, ਕੱਲ ਫੇਰ ਆ ਸਕਦਾ ਆ।
ਬ- ਜੀ, ਫਿਰ ਬਿਲਕੁਲ ਆਏਗਾ ਉਹ।
ਆਇਆ ਨਾ, ਮੂੰਹ ਨੂੰ ਖੂਨ ਲੱਗ ਗਿਆ ਉਹਦੇ। ਹੁਣ ਸਾਡੀ ਮੱਝ ਦੁੱਧ ਕਿੱਦਾਂ ਦਊਗੀ?
ਲੱਗੇ, ਹਾਂਜੀ ਹਾਂਜੀ,
ਹੁਣ ਕੱਟੂ ਹੀ ਮਾਰੀ ਗਿਆ, ਦੁੱਧ ਕਿੱਦਾਂ ਦਊਗੀ ਹੁਣ?
ਬਿਲਕੁਲ ਬਿਲਕੁਲ।
ਅਸੀਂ ਤਾਂ ਦਿੱਕਤ ਹੋ ਗਈ ਨਾ ਸਾਨੂੰ ਤਾਂ।
ਦੁੱਧ ਕਿੱਦਾਂ ਦੋ? ਬਿਲਕੁਲ ਜੀ।
ਪੱਟੂ ਜਿਹੜਾ ਉਹ ਖਾ ਲਿਆ ਜੀ। ਜਿਹੜੇ ਦੇਖਿਆ ਤਾਂ ਖੇਤ ਵਿੱਚ ਬੈਠੇ ਵੀ ਸ਼ਕਲ ਨਜ਼ਰ ਆਈ, ਇੱਥੇ ਬਹਿ ਕੇ ਗਿਆ ਉਹ ਜੀ।
ਬਾਘ ਦੀ ਹੂੰ ਬਹਿ ਕੇ ਗਿਆ ਇੱਥੇ। ਮਤਲਬ ਪਹਿਲਾਂ ਵੀ ਫੜਿਆ, ਹਫਤਾ ਪਹਿਲਾਂ ਫੜਿਆ ਆ, ਤੁਹਾਡੇ ਕੋਲੋਂ ਫੜਿਆ।
ਇਸ ਕਰਕੇ ਉਹ ਪਹਿਲਾਂ ਵੀ ਹਫ਼ਤਾ ਸਾਡੇ ਘਰੋਂ ਹੀ ਫੜਿਆ ਉਹ ਜੀ, ਸਾਡੇ ਘਰੋਂ ਫੜਿਆ ਜੀ।
ਹਾਂਜੀ ਹਾਂਜੀ। ਹੁਣ ਫੇਰ ਮੁੜ ਕੇ ਗਿਆ।
ਹੁਣ ਫੇਰ ਉਹੀ
ਮੈਨੂੰ ਲੱਗਦਾ ਇਹ ਕੋਈ ਡਡੋ ਨਾ ਖਾਸ ਕੋਈ ਉਹਦੀ
ਇਹ ਖਾਸ ਖੂਸ ਹੈ ਜੀ, ਇਹ ਲਾਗੇ ਹੀ ਛੱਡ ਦਿੰਦੇ ਆ ਜੀ, ਕਿਤੇ ਜੰਗਲ ਜੁੰਗਲ 'ਚ ਨਹੀਂ ਛੱਡਦੇ, ਤਾਂ ਇੱਥੋਂ ਠੀਕ ਕੀਤਾ ਤਾਂ ਛੱਡ।
ਲਾਗੇ ਛੱਡਦੇ। ਹੂੰ ਕੀ ਕਹਿਣਾ ਚਾਹੁੰਦੇ ਹੋ ਬਰਡ ਲਾਈਫ ਵਾਲਿਆਂ ਨੂੰ, ਕੀ ਕਹਿਣਾ?
ਉਹ ਗੱਲ ਫੋਰੈਸਟ ਵਾਲੇ ਵੀ ਕਿਤੇ ਦੂਰ ਦਰਾਡੇ ਦਾ ਛੱਡਣ ਜੀ, ਇੱਥੇ ਨੁਕਸਾਨ ਕਰੀ ਜਾਵੇ, ਕਿਸੇ ਬੰਦੇ ਨੂੰ ਮਾਰ ਦੋ, ਕੀ ਫਾਇਦਾ ਹੋਣਾ ਜੀ ਗੱਲ ਦਾ।
ਦੂਰ ਹੂੰ ਜੀ ਜੀ।
ਬਾਘ ਨੇ ਇਹ ਆਇਆ ਤੇ ਆ ਕੇ ਸਵੇਰੇ ਮੈਨੂੰ ਮੰਮੀ ਨੇ ਦੱਸਿਆ ਘਰ ਕਿ ਕੱਟੂ ਨੂੰ ਪਤਾ ਨਹੀਂ ਕੀ ਹੋ ਗਿਆ ਹੈ।
ਅੱਛਾ। ਹੂੰ ਹੂੰ ਜੀ।
ਤੇ ਜਦੋਂ ਆ ਕੇ ਮੈਂ ਦੇਖਿਆ ਤੇ ਬਾਗ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ।
ਜੀ।
ਹਾਂਜੀ।
ਤਾਂ ਉਹਨੂੰ ਖਾ ਲਿਆ ਉਹਨੇ?
ਹਾਂਜੀ, ਖਾ ਲਿਆ ਜੀ।
ਹੂੰ ਬਿਲਕੁਲ ਜੀ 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 ਜੀ।
ਦਾ ਉਜਾੜਾ ਬੜਾ, ਲੋਕਾਂ ਨੇ ਸਫੇਦੇ ਲਾਤੇ ਸਾਰੇ, ਫਸਲ ਨਹੀਂ ਹੁੰਦੀ। ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਦੇਖੋ ਤੁਸੀਂ ਵੀ ਅ, ਉੱਪਰੋਂ ਅ, ਪ੍ਰਸ਼ਾਸਨ ਜਿਹੜਾ ਇਹਨਾਂ ਚੀਜ਼ਾਂ ਨੂੰ ਛੱਡ ਰਿਹਾ ਇੱਥੇ ਲਿਆ ਕੇ, ਬੰਦੇ ਦਾ ਜੀਣਾ ਮੁਸ਼ਕਲ ਕਰ ਰਹੇ ਆ।
ਜੀ। ਸਰ, ਜਾਨਵਰ ਅ, ਮਰ ਜੇ ਤੇ ਪਰਚਾ ਹੋ ਜਾਂਦਾ ਹੈ, ਜੇ ਜਾਨਵਰ ਜੰਗ ਜ- ਜ- ਹਾਂ ਪਚਾਸੀ ਚੋਂ ਗੱਡੀ ਆ ਜਾਣੀ ਜੇ।
ਨਹੀਂ, ਜੇ ਬਾਘ ਮਰ ਜਾਵੇ ਨਾ ਤਾਂ ਇੱਥੇ ਪਚਾਸੀ ਸੌ ਗੱਡੀ ਆ ਜਾਣੀ ਆ। ਬੰਦੇ ਨੂੰ ਕਿਸੇ ਨੂੰ ਖਾ ਲੈਣਾ ਇਹਨਾਂ ਨੇ, ਸ਼ਾਮ ਤੱਕ ਨਹੀਂ ਆਣਾ।
ਜੀ ਬਿਲਕੁਲ।
ਹੁਣ ਹੁਣ ਦੇਖ ਲਿਓ, ਸ਼ਾਮ ਤੱਕ ਕੋਈ ਆਂਦਾ ਬੰਦਾ।
ਤੇ ਮਤਲਬ ਵਾਈਲਡ।